ਸਿੱਖ ਗਏ ਫੁੱਲ ਤੇਰੇ ਅਣਕਹੀਆਂ ਗੱਲਾਂ ਬੋਲਣੀਆਂ। ਰੱਬ ਦੀ
ਬੜੀ ਖਤਰਨਾਕ ਸਟੇਜ ਤੇ ਅਸੀਂ ਪਹੁੰਚ ਗਏ ਹਾਂ। ਸੋ ਆਪਣੇ ਬੱਚਿਆਂ ਨੂੰ ਕੁਛ ਨਾ ਕੁਛ ਅਸੀਂ ਦੇ ਦਈਏ ਜਾਂਦੇ ਹੋਏ। ਇਹੋ ਗੱਲ ਬੇਨਤੀ ਕਰਨੀ ਆ ਵੀ ਰੁੱਖ ਕਰਕੇ ਪਾਲਣਾ ਜ਼ਰੂਰ ਆ, ਪਲਿਆ ਹੋਇਆ ਰੁੱਖ ਹੀ ਉਹ ਹੀ ਧਰਤੀ ਨੂੰ ਰੀਚਾਰਜ ਕਰੂਗਾ, ਫਿਰ ਧਰਤੀ ਦੀ ਕੁੱਖ ਦਾ ਫਿਰ ਉਹ ਹਰੀ ਭਰੀ ਹੋਊਗੀ। ਤਾਂ ਜ਼ਿਆਦਾ ਨਾ ਬੋਲਣ ਸਾਥੀ ਵੀਰੋ।
ਸਭ ਤੋਂ ਪਹਿਲ ਦੇ ਦਰਜੇ ਦੇ ਹਿਸਾਬ ਨਾਲ ਇਹ ਆਪਣੇ ਕੰਮ ਲੈ ਕੇ ਚੱਲਦੇ ਨੇ। ਅੱਜ ਇਹ ਬੂਟਿਆਂ ਦਾ ਇਹਨਾਂ ਲੰਗਰ ਲਗਾਇਆ ਤੇ ਤੁਸੀਂ ਦੇਖਦੇ ਹੋ ਸੜਕ ਦੇ ਕਿਨਾਰੇ ਤੇ ਜਿੰਨੇ ਬੂਟੇ ਲੱਗੇ, ਦਰਖਤ ਲੱਗੇ ਸੀ, ਸਾਰੇ ਕੱਟੇ ਜਾ ਚੁੱਕੇ ਨੇ। ਇਹਨਾਂ ਦਾ ਬਹੁਤ ਵਧੀਆ ਉਪਰਾਲਾ। ਸਾਡਾ ਸਾਰਿਆਂ ਬੰਦਿਆਂ ਦਾ ਫਰਜ਼ ਬਣਦਾ ਪੰਜ ਪੰਜ, ਚਾਰ ਚਾਰ ਬੂਟੇ ਆਪਾਂ ਜਾ ਕੇ ਲਗਾਈਏ, ਕਿਉਂਕਿ ਸਾਡਾ ਦੇਸ਼, ਸਾਡਾ ਪੰਜਾਬ ਖੁਸ਼ਹਾਲ ਹੋ ਸਕੇ। ਇੰਨੀਆਂ ਬੇਨਤੀਆਂ ਕਰਦਾ, ਬਹੁਤ ਬਹੁਤ ਧੰਨਵਾਦ।
ਸੋਚਿਆ ਕਿਉਂ ਨਾ ਕੋਈ ਉਪਰਾਲਾ ਕੀਤਾ ਜਾਵੇ। ਕਹਿੰਦੇ ਆ ਨਾ, ਪਿੱਛੇ ਜਿਹੇ ਕਿਹਾ ਜਾਂਦਾ ਹੈ, ਇੱਕ ਕਹਾਵਤ ਆ, ਇੱਕ ਕਹਾਣੀ ਆ ਕਿ ਜੰਗਲ ਨੂੰ ਅੱਗ ਲੱਗੀ ਸੀ, ਸਾਰੇ ਜਾਨਵਰ ਇੱਧਰ ਉੱਧਰ ਦੌੜ ਰਹੇ ਸੀ।
ਦੇ ਐਮਐਲਏ ਐਡਵੋਕੇਟ ਅਮਰਪਾਲ ਸਿੰਘ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅੱਜ ਇਹ ਮੰਚ ਸਜਿਆ ਹੈ। ਬੇਨਤੀ ਕਰਦੀ ਹਾਂ ਡੀਐਫਓ ਸਾਹਿਬ ਤੇ ਮਾਨਯੋਗ ਐਮਐਲਏ ਸਾਹਿਬ ਤੇ ਆਪਣੇ ਡਾਕਟਰ ਪਰਮਵੀਰ ਸਿੰਘ ਕਾਹਲੋਂ ਤੇ ਬਾਕੀ ਜਿਹੜੇ ਹੋਰ ਸਾਡੇ ਸਰਪੰਚ ਸਾਹਿਬਾਨ ਨੇ, ਉਹ ਨਾਲ ਬੋਲਣ।
ਜਿਵੇਂ ਕਿ ਅੱਜ ਸਾਡੇ ਭੈਣ ਜੀ ਨੀਲਮ ਜੀ ਨੇ ਔਰ ਸਮੂਹ ਸਰਪੰਚ ਸਾਹਿਬਾਨ ਨੇ ਮਿਲ ਕੇ 1 ਅਕਤੂਬਰ ਦੇ ਜਿਹੜਾ ਪਲਾਂਟੇਸ਼ਨ ਕਰਨੀ ਆ, ਉਹਦੇ ਵਾਸਤੇ ਅੱਜ ਬੂਟੇ ਜਿਹੜੇ, ਪੌਦੇ ਜਿਹੜੇ ਵੰਡੇ ਜਾਣਗੇ ਤਾਂ ਕਿ ਸਾਡੇ ਸਮਾਜ ਨੂੰ ਵਧੀਆ ਜਿਹੜਾ ਵਾਤਾਵਰਨ ਮਿਲ ਸਕੇ। ਮੈਂ ਤਾਂ ਇੱਕ ਗੱਲ ਸੋਚਦਾ ਹੁੰਦਾ ਹਾਂ ਕਿ ਅਸੀਂ ਆਪਣੇ ਬੱਚਿਆਂ ਵਾਸਤੇ ਕੀ ਛੱਡ ਕੇ ਜਾਵਾਂਗੇ? ਕੀ ਜ਼ਹਿਰੀਲੀ ਗੈਸ ਵਾਲੀ ਹਵਾ, ਕੀ ਇਹੋ ਜਿਹਾ ਇਲਾਕਾ ਜਿਹਦੇ ਵਿੱਚ ਕੋਈ ਦਰਖਤ ਨਾ ਹੋਵੇ? ਮੈਂ ਤਾਂ ਇੱਥੇ ਜਿੰਨੇ ਵੀ ਕਿਸਾਨ ਵੀਰ ਬੈਠੇ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇੱਕ ਕਿੱਲੇ 'ਚ ਚਾਰ ਚਾਰ ਬੂਟੇ ਜ਼ਰੂਰ ਲਗਵਾਓ। ਕਿਤੇ ਨਹੀਂ ਫਸਲ ਖਰਾਬ ਹੁੰਦੀ, ਉਹ ਵੀ ਫਸਲ ਹੀ ਆ ਬੂਟੇ। ਅਗਰ ਉਹ ਬੂਟੇ ਤੁਹਾਡੇ ਅਗਰ ਫਲਦਾਰ ਲਾਉਂਦੇ ਹੋ ਤਾਂ ਫਲਦਾਰ ਵਧੀਆ ਨੇ, ਅਗਰ ਤੁਸੀਂ ਦੂਸਰੇ ਬੂਟੇ ਲਾਉਂਦੇ ਹੋ ਤਾਂ ਵੀ ਵਧੀਆ ਹੈ। ਕਦੀ ਵੀ ਫਸਲ ਨਹੀਂ ਖਰਾਬ ਹੁੰਦੀ, ਕੋਈ ਘਾਟਾ ਨਹੀਂ ਪੈਂਦਾ ਅਗਰ ਅਸੀਂ ਆਪਣੇ ਸਾਰੇ ਜਿੰਨੀ ਜ਼ਮੀਨ ਆ ਉਹਦੇ 'ਤੇ ਬੂਟੇ ਲਗਾਈਏ।
ਅਸੀਂ ਆਪਣਾ ਪਾਣੀ ਵੀ ਖਰਾਬ ਕਰ ਰਹੇ ਹਾਂ, ਅਸੀਂ ਆਪਣਾ ਹਵਾ ਵੀ ਖਰਾਬ ਕਰ ਰਹੇ ਹਾਂ, ਅਸੀਂ ਆਪਣੀ ਮਿੱਟੀ ਵੀ ਖਰਾਬ ਕਰ ਰਹੇ ਹਾਂ।
ਸਾਡੇ ਪਿੰਡ ਸੋਹੀਆਂ ਤੋਂ ਸਾਡੇ ਨੌਜਵਾਨ ਹੀ ਪਹੁੰਚੇ ਨੇ ਤੇ ਇੱਕ ਕਿੱਸਾ ਹੀ ਸੁਣਾਉਣਾ ਚਾਹੁੰਦਾ ਵਾਂ ਕਿ ਕਿਵੇਂ ਸਾਡੇ ਐਮਐਲਏ ਸਾਹਿਬ ਸਾਡਾ ਸਹਿਯੋਗ ਦਿੰਦੇ ਨੇ, ਕਿ ਇਹਨਾਂ ਨੇ ਬੇਨਤੀ ਕੀਤੀ ਸੀ ਕਿ ਥੋੜ੍ਹੀ ਜਿਹੀ ਜਗ੍ਹਾ ਸਾਨੂੰ ਜਿਹੜੀ ਆ ਉਹ ਬੂਟੇ ਲਾਉਣ ਵਾਸਤੇ ਜਾਂ ਪਿੰਡ ਦੀ ਪੰਚਾਇਤ ਵਾਸਤੇ ਦੇ ਦਿਓ, ਤੇ ਐਮਐਲਏ ਸਾਹਿਬ ਨੇ ਉਸ ਬੇਨਤੀ ਤੇ ਉਸੇ ਵੇਲੇ ਤੁਰੰਤ ਕਾਰਵਾਈ ਕਰਦੇ ਹੋਏ ਕਿਹਾ ਕਿ ਥੋੜ੍ਹੀ ਜਗ੍ਹਾ ਨਹੀਂ, ਜਿੰਨੀ ਵੀ ਚਾਹੁੰਦੇ ਨੇ ਨੌਜਵਾਨ, ਮੇਰਾ ਵੀਰ ਗਗਨ ਵੀਰ ਆਏ ਆ, ਕਿ ਇਹਨਾਂ ਨੂੰ ਮੁਹੱਈਆ ਕਰਾਈ ਜਾਏ। ਤੇ ਮੈਂ ਬੇਨਤੀ ਕਰੂੰਗਾ ਕਿ ਅੱਗੇ ਵੀ ਤੁਸੀਂ ਇੱਦਾਂ ਵੱਧ ਚੜ੍ਹ ਕੇ ਗਰਾਊਂਡ ਵਿੱਚ ਬੂਟੇ ਲਾਓ, ਜਿਵੇਂ ਵੀ ਤੁਹਾਨੂੰ ਲੋੜ ਵਾ, ਆਮ ਆਦਮੀ ਪਾਰਟੀ ਸਰਕਾਰ ਤੁਹਾਡੇ ਨਾਲ ਸਹਿਯੋਗ ਵਿੱਚ ਖੜ੍ਹੀ।